ਧਾਲੀਵਾਲ ਸਾਹਿਬ, ਮੇਅਰ ਬਣਾਉਣ 'ਚ ਬੜੀ ਦੇਰੀ ਹੋ ਰਹੀ ਹੈ, ਕੀ ਕਾਰਨ ਹੈ?
ਹਾਂਜੀ ਜੀ,
ਕਿੰਨੇ ਕੁ ਕੌਂਸਲਰ ਤੁਹਾਡੀ ਰੇਂਜ 'ਚ ਆ ਗਏ ਹੁਣ ਤੱਕ?
ਕੀ ਹੈ ਕੀ ਮਾਜਰਾ, ਜਰਾ ਖੁੱਲ ਕੇ ਗੱਲ ਕਰ ਲਓ। ਹਾਂਜੀ ਦੱਸੋ ਜੀ।
ਕਹਿੰਦੇ ਪੱਚੀ ਪੱਚੀ ਲੱਖ ਰੁਪਏ ਦੇ ਰਹੇ ਹੋ।
ਅਸੀਂ ਲੈ ਦੇ ਕਿੱਥੇ ਆ?
ਹਾਂ, ਆਮ ਆਦਮੀ ਪਾਰਟੀ।
ਨਹੀਂ ਸਹੀ, ਸਾਨੂੰ ਕੋਈ ਦਿੱਤਾ ਜੀ, ਸਾਨੂੰ ਕੋਈ ਦਿੱਤਾ ਜੀ, ਜਿਹਨੇ ਕੋਲ ਜਿਹਨੂੰ ਲੈ ਰਹੇ ਹੋ ਜਿਹਦੇ ਕੋਲੋਂ।
ਸਾਡੇ ਕੋਲ ਪੱਚੀ ਲੱਖ ਦਾ ਹੀ ਨਹੀਂ ਵੇਖਿਆ ਅਜੇ ਤੱਕ। ਸਾਡੇ ਕੋਲ ਸਾਰਾ ਅਸੀਂ ਤੇ ਪੱਚੀ ਲੱਖ ਸਾਰੀ ਉਮਰ 'ਚ ਨਹੀਂ ਵੇਖਿਆ, ਕਿਸੇ ਨੂੰ ਦੇਣਾ ਕਿੱਥੋਂ? ਸਮਝਦੇ ਕਿ ਨਹੀਂ ਗੱਲ? ਆਮ ਆਦਮੀ ਪਾਰਟੀ ਦੇ ਆਗੂ ਵੀ, ਵਰਕਰ ਵੀ ਸਭ ਗਰੀਬ ਘਰਾਂ ਵਾਲੇ ਆ। ਇਹ ਕਾਂਗਰਸ ਦੀਆਂ ਅਫਵਾਹਾਂ ਨੇ। ਅਸੀਂ ਕਿਸੇ ਬੰਦੇ ਨੂੰ ਕੋਈ ਪੈਸਾ ਨਹੀਂ ਦੇ ਰਹੇ, ਨਾ ਅਸੀਂ ਦੇਣਾ। ਪਰ ਇੱਕ ਗੱਲ ਪੱਕੀ ਆ, ਤੁਸੀਂ ਅਗਲੀ ਗੱਲ ਨਾ ਮੈਨੂੰ ਪੁੱਛਿਓ, ਇੱਕ ਗੱਲ ਪੱਕੀ ਆ ਕਿ ਅੰਮ੍ਰਿਤਸਰ ਦੇ ਵਿੱਚ ਮੇਅਰ ਜਿਹੜਾ ਆਮ ਆਦਮੀ ਪਾਰਟੀ ਦਾ ਬਣੂ।
ਨਹੀਂ, ਹੁਣ ਤੱਕ ਕਿੰਨੇ ਕੁ ਰੇਂਜ 'ਚ ਆ ਗਏ ਆ?
ਕਿੰਨੇ
ਕਿੰਨੇ ਕੁ ਬੰਦੇ ਆ ਚੁੱਕੇ, ਕਿੰਨੇ ਕੌਂਸਲਰ ਆ ਚੁੱਕੇ ਆ?
ਕਿੰਨੇ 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 ਕੌਂਸਲਰ ਤੁਹਾਡੀ ਰੇਂਜ 'ਚ ਆ ਗਏ ਆ? ਇਹ ਇੱਕ ਲਿਸਟ
ਨਹੀਂ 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 ਨਹੀਂ, ਸਾਡੇ ਕੋਲ ਇਸ ਵੇਲੇ ਟੋਟਲ ਅਠੱਤੀ ਹੈ, ਕਾਂਗਰਸ ਕੋਲ ਚਾਲੀ ਹੈ।
ਹੂੰ ਹੂੰ
ਐਵੇਂ ਮਾੜਾ ਜਿਹਾ ਫਰਕ ਰਹਿ ਗਿਆ।
ਹੂੰ
ਹੂੰ ਕਦੋਂ ਤੱਕ ਨਿਕਲ ਜਾਏਗਾ ਫਰਕ?
ਉਹ ਵੀ ਉਹ ਵੀ ਜਿਹੜਾ ਦਿੱਲੀ ਕੋਈ ਜ਼ਿਆਦਾ ਦੂਰ ਨਹੀਂ, ਦਿੱਲੀ ਨੇੜੇ ਹੀ ਆ।
ਇੱਕ ਮਿੰਟ,
ਤੇ ਆਪਾਂ ਮਤਲਬ ਬਣਾਵਾਂਗੇ, ਪਰ ਆਪਾਂ ਵਧੀਆ ਮੇਅਰ ਅੰਮ੍ਰਿਤਸਰ ਸ਼ਹਿਰ ਨੂੰ ਦਿਆਂਗੇ, ਜਿਹੜਾ ਸ਼ਹਿਰ ਦਾ ਵਧੀਆ ਵਿਕਾਸ।
ਕਦੋਂ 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 ਤੱਕਣ ਕਦੋਂ ਤੱਕਣ?
ਫਰਕ ਕਦੋਂ ਤੱਕ ਪੂਰਾ ਹੋਏਗਾ ਜੀ?
ਮੈਂ ਕਿਹਾ ਜਿੱਦਾਂ ਤੁਸੀਂ ਕਹਿ ਤਾ ਵੀ ਮੇਅਰ ਬਣਾ ਦਿਓ, ਉਦੋਂ ਹੀ ਬਣਾ ਦਿਓ।
ਨਹੀਂ, ਕਹਿੰਦੇ ਛੱਬੀ ਤਰੀਕ ਤੋਂ ਪਹਿਲੇ ਮੇਅਰ ਬਣ ਰਿਹਾ ਵਾ।
ਮੈਂ ਕਿਹਾ ਵੇਖੀ ਜਾਓ, ਤੁਸੀਂ ਕਹੋ ਤੁਸੀਂ ਵੀ ਬਣਾ ਦਿਓ, ਵੇਖਿਓ ਬਣਦਾ ਕਿ ਨਹੀਂ ਬਣਦਾ।
ਬਣਾ ਦਿਓ, ਬਣਾ ਦਿਓ।
ਬਣਾ ਦਿਆਂਗੇ ਵਾਸਤੇ।
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਫਰਕ ਤੇ ਕਲੀਅਰ ਕਰ ਦਿਓ ਹੁਣ।
ਇੱਕ ਮਿੰਟ ਧਾਲੀਵਾਲ ਸਾਹਿਬ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ। ਗੱਲ ਹੈਗੀ ਆ ਕਿ ਚੌਵੀ ਤੋਂ ਲੈ ਕੇ ਅੰਕੜਾ ਕਿਵੇਂ ਪੂਰਾ ਹੋਏਗਾ?
ਮੈਂ ਕਿਹਾ ਬਣ ਜੂਗਾ, ਜਲਦੀ ਬਣ ਜੂਗਾ।
ਕਿਉਂਕਿ ਛਿਆਲੀ ਦਾ ਅੰਕੜਾ ਚਾਹੀਦਾ, ਹਾਲੇ ਵੀ ਤੁਸੀਂ ਕਹਿ ਰਹੇ ਹੋ ਅਠੱਤੀ ਹੈ।
ਉਹ ਪਾਪਾ ਜੀ ਅੰਕੜਾ ਪੂਰਾ ਹੋਊਗਾ ਤੇ ਤਾਂ ਹੀ ਬਣਾਵਾਂਗੇ, ਬਿਨਾਂ ਅੰਕੜੇ ਤੋਂ ਥੋੜਾ ਬਣਾਉਣਾ।
ਨਹੀਂ, ਕਾਂਗਰਸੀ ਵੀ ਤੁਹਾਡੇ ਨਾਲ ਗੱਲਬਾਤ ਕਰ ਰਹੇ ਆ ਆਉਣ ਵਾਸਤੇ,
ਉਹ ਜਿਹੜਾ ਕੋਈ ਯਾਰ ਦੇਖੋ, ਪੂਰਾ ਪੰਜਾਬ ਦੇ ਵਿੱਚ ਸਾਡੀ ਪਾਰਟੀ ਹਮੇਸ਼ਾ ਹੀ ਕਹਿੰਦੀ ਆ ਕਿ ਜਿਹੜਾ ਵੀ ਬੰਦਾ ਪੰਜਾਬ ਪੱਖੀ ਆ, ਜਿਹੜਾ ਬੰਦਾ ਪੰਜਾਬ ਦਾ ਭਲਾ ਸੋਚਦਾ, ਚਾਹੇ ਉਹ ਕਾਂਗਰਸ 'ਚ ਆ, ਅਕਾਲੀ ਦਲ 'ਚ ਆ, ਬੀਜੇਪੀ 'ਚ ਆ, ਕਿਤੇ ਵੀ ਆ, ਉਹ ਸਾਡੀ ਪਾਰਟੀ ਜਾ ਸਕਦਾ, ਕੋਈ ਗੱਲ ਹੀ ਨਹੀਂ।
ਆਈ ਫੜ ਲਾ,
ਕੋਈ ਪਾਰਟੀਆਂ ਸਾਰੀਆਂ ਥੋੜ੍ਹੀਆਂ ਮਾੜੀਆਂ ਹੁੰਦੀਆਂ, ਉਹਨਾਂ ਦੇ ਚੰਗੇ ਬੰਦੇ ਵੀ ਹੁੰਦੇ ਆ। ਤੇ ਇੱਥੇ ਵੀ ਵਾਸਤਾ ਮਤਲਬ ਪਾਵਾਂਗੇ ਕਿ ਜਿਹੜਾ ਬੰਦਾ ਅੰਮ੍ਰਿਤਸਰ ਦੀ ਭਲਾਈ ਚਾਹੁੰਦਾ ਉਹ ਆਵੇ, ਸਾਡਾ ਸਹਿਯੋਗ ਕਰੇ, ਅਸੀਂ ਹਰ ਇੱਕ ਦਾ ਸਹਿਯੋਗ।
ਕਹਿੰਦੇ ਲੇਡੀਜ਼ ਮੇਅਰ ਇੱਥੇ ਵੀ ਬਣ ਰਿਹਾ।
ਨਹੀਂ ਨਹੀਂ, ਇਹ ਤੇ ਕੀ ਬਣ ਰਿਹਾ, ਲੇਡੀ ਬਣਦਾ ਕਿ ਬੰਦਾ ਬਣਦਾ, ਤੁਹਾਨੂੰ ਦੋ ਤਿੰਨ ਦਿਨ 'ਚ ਪਤਾ ਲੱਗ ਜਾਊਗਾ।
ਹੂੰ
ਪਰ ਮੇਅਰ ਆਮ ਆਦਮੀ ਪਾਰਟੀ ਦਾ ਬਣੂ, ਇਹ ਮੈਂ ਤੁਹਾਨੂੰ ਕਹਿ ਦਿਆਂ।
ਅੱਛਾ, ਕਾਂਗਰਸ ਦੇ ਕਿੰਨੇ ਕੌਂਸਲਰ ਤੁਹਾਡੇ ਸੰਪਰਕ 'ਚ ਹੈਗੇ?
ਮੈਂ ਕਿਹਾ
ਕਰ ਦਿਓ,
ਨਹੀਂ, ਥੋੜਾ ਜਿਹਾ ਦੱਸ ਦਿਓ ਨਾ।
ਉਹ ਕਿਉਂ
ਆ ਰਹੀ ਹੈ ਜੀ ਤੁਹਾਨੂੰ।
ਥੈਲੇ ਚੋਂ ਬਾਹਰ
ਕਿਉਂ ਉਹਨਾਂ ਨੂੰ ਤੁਸੀਂ
ਆ ਨਹੀਂ,
ਕੱਢ ਦਿਓ,
ਉਹ ਕਿਉਂ ਏਦਾਂ ਕਰਦੇ ਤੁਸੀਂ?
ਇੱਕ ਮਿੰਟ, ਇੱਕ ਮਿੰਟ, ਨਹੀਂ ਕੀ ਕੀ
ਬਿੱਲੀ ਥੈਲੇ ਚੋਂ ਬਾਹਰ ਕੱਢ ਦਿਓ।
ਉਹ ਦੇਖੋ ਮੇਰਾ
ਇੱਕ ਮਿੰਟ, ਇੱਕ ਮਿੰਟ, ਨਹੀਂ ਯਾਰ, ਇੱਕ ਮਿੰਟ,
ਭਾਜਪਾ ਦਾ ਵੀ ਹੈਗਾ।
ਦੇਖੋ ਦੇਖੋ ਅਠੱਤੀ ਦੇ ਹੋ ਗਏ ਸਾਡੇ, ਕੁਛ ਆਪਣੇ ਕੋਲ ਇਦਾਂ ਦੇ ਜਿਹੜੇ ਬਾਹਰੋਂ ਸਪੋਰਟ ਕਰਨ ਵਾਲੇ ਵੀ ਅਸੀਂ ਬਾਹਰੋਂ ਸਪੋਰਟ ਕਰ ਦਾਂਗੇ।
ਕਿੰਨੇ ਕੁ ਸੰਪਰਕ 'ਚ ਹੈਗੇ ਤੁਹਾਡੇ? ਹਾਂਜੀ। ਹੂੰ
ਅਸੀਂ ਇਦਾਂ ਦੀ ਉਹ ਉਹ ਛੋਟੇ ਲੈਵਲ ਦੀ ਰਾਜਨੀਤੀ ਨਹੀਂ ਕਰਦੇ ਕਿ ਇਹਨੂੰ ਲਿਆਓ ਇਹਨੂੰ ਲਿਆਓ। ਅਸੀਂ ਕਿਹਾ ਠੀਕ ਹੈ, ਓਕੇ ਆ, ਸਮਝਦੇ ਕਿ ਨਹੀਂ ਗੱਲ?
ਮੰਤਰੀ ਸਾਹਿਬ, ਤੁਹਾਨੂੰ ਤੁਹਾਨੂੰ ਕਿੰਨੀ ਕੁ ਮੁਸ਼ਕਲ ਆ ਰਹੀ, ਕਿਉਂਕਿ ਤੁਸੀਂ ਲਗਾਤਾਰ ਮਨਾਉਣ ਦੇ ਲਈ ਉਹਨਾਂ ਦੇ ਘਰਾਂ ਦੇ ਵਿੱਚ ਜਾ ਰਹੇ ਹੋ ਜੀ?
ਦੇਖੋ ਮੁਸ਼ਕਲ ਇਹ ਹੈ ਕਿ ਗੁਰੂ ਰਾਮਦਾਸ ਦੀ ਨਗਰੀ ਹੈ। ਗੁਰੂ ਰਾਮਦਾਸ ਦੀ ਇਸ ਨਗਰੀ ਵਾਸਤੇ ਜਿੰਨੀ ਵੀ ਵੱਡੀ ਮੁਸ਼ਕਲ ਦੇ ਵਿੱਚੋਂ ਲੰਘਣਾ ਪਏ ਆਪਾਂ ਲੰਘਣ ਨੂੰ ਤਿਆਰ ਆ, ਪਰ ਮੇਅਰ ਵਧੀਆ ਦਿਆਂਗੇ ਸ਼ਹਿਰ ਦਾ, ਤੁਸੀਂ ਘਬਰਾਓ।
ਅੱਛਾ, ਨਹੀਂ, ਸੰਪਰਕ ਕਿੰਨੇ ਕੁ ਲੋਕ ਤੁਹਾਡੇ ਨਾਲ ਦੂਜੀ ਪਾਰਟੀ ਦੇ ਕਿੰਨੇ ਕੁ ਸੰਪਰਕ ਕਰ ਚੁੱਕੇ?
ਤੂੰ ਦੱਸ ਪਹਿਲਾਂ ਪਹਿਲਾਂ ਮੈਨੂੰ ਦੱਸ, ਮੈਂ ਲੋਕ ਸਭਾ ਦੀ ਇਲੈਕਸ਼ਨ ਲੜੀ ਆ, ਮੈਂ ਮੌਜੂਦਾ ਮੰਤਰੀ ਆ, ਐਮਐਲਏ ਆ, ਸਾਰਾ ਅੰਮ੍ਰਿਤਸਰ ਹੀ ਆਪਣੇ ਸੰਪਰਕ 'ਚ ਆ, ਸਾਰਾ ਅੰਮ੍ਰਿਤਸਰ ਹੀ ਆਪਣੇ ਦੋਸਤ ਮਿੱਤਰ ਨੇ ਯਾਰ, ਕਾਂਗਰਸੀ, ਅਕਾਲੀ, ਬੀਜੇਪੀ, ਸਿਆਸਤ ਆਪੋ ਆਪਣੀ ਆ, ਪਰ ਆਪਾਂ ਮਿੱਤਰ ਵੀ ਆ ਸਮਾਜਿਕ ਤੌਰ
ਨਹੀਂ, ਜਿਹੜੇ ਕਾਉਂਸਲਰ
ਨਹੀਂ, ਫਿਰ
ਤੇ।
ਨਹੀਂ, ਪਰ
ਲੇਟ ਕਿਉਂ ਹੋ ਰਿਹਾ ਜੀ?
ਦੇਰੀ
ਉਹ ਤੁਹਾਨੂੰ
ਤੁਹਾਡੇ ਇੰਨੇ
ਨਹੀਂ ਹੋਣੀ ਚਾਹੀਦੀ ਫਿਰ ਤਾਂ,
ਪਾਰਟੀ ਜੁਆਇਨ ਕਰਨ ਵਾਸਤੇ ਜੁਆਇਨ ਕਰਨ ਵਾਸਤੇ
ਮਿੱਤਰ ਹੋਣ ਦੇ ਬਾਵਜੂਦ ਵੀ ਗੱਲ ਨਹੀਂ ਮੰਨ ਰਹੇ ਜੀ।
ਹਾਂਜੀ,
ਫਿਰ ਦੇਰੀ ਨਹੀਂ ਹੋਣੀ ਚਾਹੀਦੀ ਮੇਅਰ ਬਣਾਉਣ 'ਚ ਫਿਰ ਤੇ।
ਤੁਹਾਡੇ ਇੰਨੇ ਮਿੱਤਰ ਹੋਣ ਦੇ ਬਾਵਜੂਦ ਵੀ ਗੱਲ ਨਹੀਂ ਮੰਨ ਰਹੇ ਜੀ।
ਨਹੀਂ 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 ਨਹੀਂ, ਸਭ ਕੋਈ ਗੱਲ ਵੀ ਮੰਨ ਰਿਹਾ, ਸਾਰਾ ਕੁਝ ਹੋਊਗਾ, ਤੁਸੀਂ ਘਬਰਾਓ ਨਾ।
ਨਹੀਂ, ਪਰ ਕਾਂਗਰਸ ਨੇ,
ਧਾਰੀਵਾਲ ਸਾਹਿਬ, ਬਲਾਸਟ ਬੜੇ ਹੋ ਰਹੇ ਆ, ਬਲਾਸਟ ਬੜੇ ਹੋ ਰਹੇ ਅੰਮ੍ਰਿਤਸਰ।
ਹੈਂ, ਨਹੀਂ ਨਹੀਂ, ਬਲਾਸਟ ਜਿਹੜੇ ਹੋਦੇ ਆ, ਇਹ ਕੁਝ ਤਾਕਤਾਂ ਪਹਿਲਾਂ ਵੀ ਅਸੀਂ ਕਹੀਆਂ। ਮੈਂ ਉਦੋਂ ਵੀ ਤੁਹਾਨੂੰ ਕਿਹਾ ਸੀ ਕਿ ਕੁਝ ਸ਼ੈਤਾਨ ਲੋਕ ਬਾਹਰ ਬੈਠੇ ਆ ਜਿਹੜੇ ਇੱਥੋਂ ਦੀ ਕਾਨੂੰਨ ਵਿਵਸਥਾ ਨੂੰ ਖਰਾਬ ਕਰਨਾ ਚਾਹੁੰਦੇ, ਪਰ ਸਾਡੀ ਪੁਲਿਸ ਜਿਹੜੀ ਇੰਨੀ ਕਾਬਲ ਆ, ਪਹਿਲਾਂ ਵੀ ਜਿਹੜੇ ਅੱਠ ਦਸ ਬਲਾਸਟ ਹੋਏ ਸਾਰੇ ਦੋਸ਼ੀ ਫੜ ਲਏ। ਹੁਣ ਕੱਲ੍ਹ ਪਰਸੋਂ ਜੈਂਤੀਪੁਰ ਹੋਇਆ, ਉਹ ਵੀ ਇੱਕ ਅੱਧੇ ਦਿਨ ਚ ਦੋਸ਼ੀ ਫੜ ਜਾਣ।
ਅੱਛਾ, ਇੱਕ ਚੀਜ਼ ਦੱਸੋ, ਮੇਅਰ ਦੇ ਮਾਮਲੇ 'ਚ ਕਾਂਗਰਸ ਨੇ ਦਾਅਵਾ ਕੀਤਾ ਕਿ ਅਸੀਂ ਪੰਜਾਹ ਲੈ ਕੇ ਮੇਅਰ ਬਣਾਵਾਂਗੇ ਆਪਣਾ, ਸਾਡੇ ਸੰਪਰਕ 'ਚ ਉਹਨਾਂ ਨੇ ਉਲਟਾ ਪ੍ਰਤਾਪ ਬਾਜਵੇ ਨੇ, ਪ੍ਰਤਾਪ
ਅੱਛਾ, ਦਾਅਵਾ ਕਿਹਨੇ ਕੀਤਾ ਉਹਨਾਂ ਚੋਂ?
ਪ੍ਰਤਾਪ ਬਾਜਵਾ, ਪ੍ਰਤਾਪ ਬਾਜਵਾ,
ਬਾਜਵਾ ਤੇ ਰਾਜਾ ਵੜਿੰਗ।
ਪ੍ਰਤਾਪ ਬਾਜਵਾ ਨੂੰ ਪੁੱਛੋ ਤਾਂ ਨਾ ਕਿੰਨੇ ਆ। ਸੱਤ ਤੇ ਧੜੇ ਪਿਓ ਦੇ ਪੁੱਤਾਂ ਦੇ, ਪਹਿਲਾਂ ਮੈਨੂੰ ਸੁਣ ਲਓ ਗੱਲ।
ਉਹ ਕਹਿੰਦੇ ਧੜੇਬੰਦੀ ਕੋਈ ਨਹੀਂ ਆ।
ਸੱਤ ਸੱਤ ਧੜੇ ਉਹਨਾਂ ਦੇ। ਕੋਈ ਕਹਿੰਦਾ ਜੀ ਮੇਰੇ ਕੋਲ ਮੇਰੇ ਕੋਲ ਚਾਲੀ ਆ, ਕੋਈ ਕਹਿੰਦਾ ਮੇਰੇ ਕੋਲ ਪੰਜਾਹ ਆ। ਸਮਝਦੇ ਕਿ ਨਹੀਂ ਗੱਲ? ਜਿੱਦਾਂ ਉੱਤੇ ਚੀਫ ਮਿਨਿਸਟਰ ਬਣਨ ਲਈ ਬਾਜਵਾ, ਰਾਜਾ ਵੜਿੰਗ, ਚੰਨੀ ਸਾਹਿਬ ਹੋਣੀ ਸਾਰੇ ਮੁੱਖ ਮੰਤਰੀ ਆ, ਇੱਦਾਂ ਅੰਮ੍ਰਿਤਸਰ 'ਚ ਵੀ ਕਾਂਗਰਸ ਦੇ ਕਈ ਮੇਅਰ ਬਣਨ ਵਾਲੇ, ਜਿੰਨੇ ਹਲਕੇ ਓਨੇ ਲੀਡਰ ਤੇ ਓਨੇ ਮੇਅਰ ਆ।
ਠੀਕ
ਸਮਝਦੇ ਕਿ ਨਹੀਂ ਗੱਲ? ਇਹ ਕਰਕੇ ਤੁਸੀਂ ਘਬਰਾਓ ਨਾ। ਮੈਂ ਤੁਹਾਨੂੰ ਦੋ ਟੁੱਕ ਗੱਲ ਕਹਿਤੀ ਕਿ ਮੇਅਰ ਆਮ ਆਦਮੀ ਪਾਰਟੀ ਦਾ ਬਣੂ।
ਨਹੀਂ,
ਹੁਣ ਦਿੱਲੀ 'ਚ ਕੀ ਸਥਿਤੀ ਹੈ? ਦਿੱਲੀ 'ਚ ਕੀ
ਦਿੱਲੀ ਜਿੱਤਾਂਗੇ,
ਦਿੱਲੀ ਵੀ ਗੇੜਾ ਮਾਰ ਕੇ ਆਏ ਹੋ।
ਦਿੱਲੀ 'ਚ ਤੁਸੀਂ ਹੋ ਕੇ ਆਏ ਹੋ?
ਜਦੀ ਹੁਣੇ ਆਏ, ਅੱਜ ਆਏ, ਮਨੇਰੇ ਆਏ ਆ, ਦਿੱਲੀ ਜਿੱਤ ਜਾਂਗੇ, ਬਹੁਤ ਪੱਕਾ।
ਹਾਂ, ਪੱਕਾ? ਕਿੰਨੇ ਐਮਐਲਏ, ਕਿੰਨੇ ਐਮਐਲਏ, ਕਿੰਨੇ ਐਮਐਲਏ,
ਮੈਂ ਕਿਹਾ
ਬੀਜੇਪੀ ਕਹਿ ਰਹੀ ਹੈ ਕਿ ਇਸ
ਕਿੰਨੇ
ਅਸੀਂ
ਵਾਰ,
ਐਮਐਲਏ?
ਮੈਂ ਕਿਹਾ ਅਸੀਂ ਕੈਲਕੂਲੇਸ਼ਨ ਨਹੀਂ ਕਰਦੇ, ਅਸੀਂ ਤਾਂ ਸੇਵਾ ਕਰਦੇ ਹਾਂ, ਪਰ ਬਹੁਤ ਵਧੀਆ ਸਰਕਾਰ ਬਣੂ ਤੇ ਜਿੰਨੇ ਪਿਛਲੀ ਵਾਰੀ ਉਸ ਤੋਂ ਵੱਧ ਹੀ ਬਣੂਗੀ, ਤੁਸੀਂ ਘਬਰਾਓ ਨਾ।
ਹੂੰ
ਬੀਜੇਪੀ ਵਾਲੇ ਕਹਿੰਦੇ ਦਿੱਲੀ 'ਚ ਐਤਕੀ ਆਪ ਦਾ ਸਫਾਇਆ ਕਰੇਗੀ।
ਬੀਜੇਪੀ ਤੇ ਕਹਿੰਦੀ ਪੰਜਾਬ ਚੋਂ ਸਫਾਇਆ ਕਰ ਦੇਣਾ, ਕਿੱਥੇ ਆ ਬੀਜੇਪੀ ਵਾਲੇ? ਐਵੇਂ ਵਿਚਾਰੇ ਤੁਰੇ ਫਿਰਦੇ ਨਾ ਉਹ ਗੱਲਾਂ ਬਾਤ ਯਾਰ, ਗੱਲਾਂ ਦਾ ਥੋੜਾ ਸਫਾਇਆ ਹੋ ਜਾਊਗਾ। ਕੇਜਰੀਵਾਲ ਨੇ ਕੰਮ ਕਿੰਨੇ ਕੀਤੇ ਉੱਥੇ?
ਹੂੰ
ਕੇਜਰੀਵਾਲ ਸਾਹਿਬ ਨੇ ਬਿਜਲੀ ਫ੍ਰੀ, ਪਾਣੀ ਫ੍ਰੀ, ਹਸਪਤਾਲ, ਐਜੂਕੇਸ਼ਨ, ਬੱਸਾਂ, ਕਿੰਨੇ ਕੰਮ ਕੀਤੇ ਉੱਥੇ ਸਰ? ਬੀਜੇਪੀ ਨੇ ਕੀਤਾ ਕੀ ਹੈ? ਇਹ ਤਾਂ ਕਹਿੰਦੇ ਰੇੜੀਆਂ ਵੰਡਦੇ ਆ ਜੀ ਉੱਥੇ, ਲੋਕ ਵਿਚਾਰੇ ਡਰੇ ਆ ਕਿ ਜੇ ਬੀਜੇਪੀ ਆ ਗਈ ਤੇ ਇਹਨਾਂ ਨੇ ਸਾਡਾ ਸਾਰਾ ਕੁਝ ਬੰਦ ਕਰ ਦੇਣਾ।
ਪਰ ਬੀਜੇਪੀ ਪੱਚੀ ਪੱਚੀ ਸੌ ਰੁਪਇਆ ਵੰਡਣ ਦੀ ਗੱਲ ਕਰ ਰਹੀ।
ਸਮਝਦੇ ਕਿ ਉਹ ਨਹੀਂ ਜੀ, ਪੱਚੀ ਪੱਚੀ ਸੌ ਜਿੱਦਾਂ ਇਹਨਾਂ ਨੇ ਪੰਦਰਾਂ ਪੰਦਰਾਂ ਲੱਖ ਰੁਪਇਆ ਵੰਡਿਆ ਸੀ ਉਦੋਂ ਉਦੋਂ ਮੁੜ ਕੇ ਕਹਿੰਦੇ ਇਹ ਜੁਮਲਾ ਜੀ ਸਾਰਾ ਇਹ ਪੰਦਰਾਂ ਪੰਦਰਾਂ ਲੱਖ ਰੁਪਇਆ ਵੀ ਕਹਿੰਦੇ ਦਿਆਂਗੇ, ਉਹ ਮਿਲਦਾ
ਧਾਰੀਵਾਲ ਸਾਹਿਬ, ਗਿਆਰਾਂ ਸੌ ਤਾਂ ਤੁਸੀਂ ਵੀ ਗਿਆ ਸੀਗਾ ਕਦੋਂ?
ਕਦੋਂ?
ਐਤਕਾਂ ਹੀ।
ਤਿੰਨ ਸਾਲ ਹੋਣ ਲੱਗੇ ਆ।
ਮੈਂ ਕਿਹਾ ਸਰ ਤੈਨੂੰ ਐਸੇ ਸਾਲ 'ਚ ਦੇ ਕੇ ਦਿਆਂਗੇ, ਘਬਰਾਉਂਦੇ।
ਅੱਛਾ, ਅੰਮ੍ਰਿਤਪਾਲ ਨਵੀਂ ਪਾਰਟੀ ਬਣਾ ਰਹੀ ਹੈ, ਉਹ ਪਾਰਟੀ
ਅੰਮ੍ਰਿਤਪਾਲ ਨੇ ਅੰਮ੍ਰਿਤਪਾਲ ਨੇ
ਉਹ ਤਾਂ ਕਿਹਾ
ਅੱਜ ਮੱਥਾ ਟੇਕਿਆ ਉਹਨਾਂ ਨੇ, ਮੀਟਿੰਗ
ਨਵੀਂ ਪਾਰਟੀ।
ਦੇਖੋ, ਮੈਂ ਉਦੋਂ ਵੀ ਕਿਹਾ ਸੀਗਾ ਕਿ ਜਿਹੜੀ ਪਾਰਟੀ ਬਣਾਉਣੀ ਇਸ ਦੇਸ਼ ਦੇ ਕਾਨੂੰਨ ਦੇ ਵਿੱਚ ਰਹਿ ਕੇ ਕੋਈ ਵੀ ਬੰਦਾ ਪਾਰਟੀ ਬਣਾਉਂਦਾ, ਹਰ ਇੱਕ ਨੂੰ ਹੱਕ ਆ ਬਣਾਵੇ, ਸਮਝਦੇ ਕਿ ਨਹੀਂ ਗੱਲ?
ਵੀ ਕੀਤੀ ਆ। ਹਾਂ,
ਜੋ ਦੇਸ਼ ਦੇ ਕਾਨੂੰਨ ਦੇ ਅੰਦਰ ਰਹਿ ਕੇ ਜੇ ਕੋਈ ਕਾਰਵਾਈ ਕਰਦਾ, ਕੋਈ ਪੋਲੀਟੀਕਲ ਫੋਰਮ ਬਣਦਾ, ਤੇ ਉਹ 'ਚ ਕੀ ਮਾੜਾ?
ਹੂੰ ਸੁਖਬੀਰ ਬਾਦਲ ਵੀ ਫਾਰਮ ਚ ਆ ਗਏ।
ਉਹ ਸੁਖਬੀਰ ਬਾਦਲ ਹੋਣੀ ਤੇ ਕਹਿੰਦਾ।
ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਅਸੀਂ ਇੱਥੇ ਰੈਸਟ ਕਰ ਰਹੇ ਸੀ, ਹੁਣ ਅਸੀਂ ਐਕਸ਼ਨ 'ਚ ਆ ਗਏ ਹਾਂ।
ਰੈਸਟ ਕਰ ਰਹੇ। ਹਾਂ ਹਾਂ।
ਅੱਛਾ, ਉਹ ਤਾਂ ਪਿਛਲੇ ਸੌ ਸਾਲ ਤੋਂ ਐਕਸ਼ਨ 'ਚ ਨੇ।
ਹਾਂਜੀ,
ਉਹ ਕਹਾ ਪਿਓ ਦੇ ਪੁੱਤੋ ਐਕਸ਼ਨ 'ਚ ਆਏ ਤੇ ਅਕਾਲੀ ਦਲ ਖਤਮ ਕਰਤਾ ਜੇ, ਹੁਣ ਕਿਹੜੇ ਐਕਸ਼ਨ 'ਚ ਆਉਣਾ ਜੇ ਦੱਸੋ ਮੈਨੂੰ ਪਹਿਲਾਂ।
ਉਹ ਕਹਿੰਦੇ ਅਸੀਂ ਆਰਾਮ ਕਰ ਰਹੇ ਸੀ, ਹੁਣ ਅਸੀਂ ਆ ਗਏ ਹੁਣ ਪੰਜਾਬ ਦੇ।
ਉਹ ਥੋੜਾ ਆਰਾਮ ਕਰਦੇ, ਪੰਜਾਬ ਦੇ ਲੋਕਾਂ ਨੇ ਆਰਾਮ ਕਰਾਤਾ ਉਹਨਾਂ ਨੂੰ। ਉਹ ਕਦੋਂ ਕਰਦੇ? ਪੰਜਾਬ ਦੇ ਲੋਕਾਂ ਨੇ ਸਰ ਘਰੀ ਪਾਇਆ ਉਹਨਾਂ ਨੂੰ। ਉਹ ਆਰਾਮ ਥੋੜਾ ਕਰਨ ਵਾਲੇ ਆ। ਉਹ ਤੇ ਕੁਰਸੀ ਵੇਖ ਕੇ ਉਹਨਾਂ ਨੂੰ ਐ ਮਤਲਬ ਅੱਖਾਂ ਖੁੱਲਦੀਆਂ ਉਹਨਾਂ ਦੀਆਂ।
ਉਹ ਕਹਿੰਦੇ ਲਾਲ ਡੈਰੀ ਝਾਲੇ ਵੀ ਨਾਮ ਲਿਖੇ ਆ।
ਪਰ ਉਹ।